ਤਿੰਨੇ ਕਾਲੇ ਕਾਨੂੰਨ ਵਾਪਸ ਲਵਾਂਗੇ, ਘੱਟੋ ਘੱਟ ਸਮਰਥਨ ਮੁੱਲ ਦਿਆਂਗੇ, ਸਮਰਥਨ ਮੁੱਲ ਦੀ ਗਰੰਟੀ ਦਿਆਂਗੇ, ਜਿਹੜੇ ਲੋਕ ਇਸ ਅੰਦੋਲਨ 'ਚ ਸ਼ਹਾਦਤ ਪਾ ਗਏ ਨੇ ਉਹਨਾਂ ਨੂੰ ਮੁਆਵਜ਼ਾ ਦਿਆਂਗੇ, ਜਿਹੜੇ ਫੁੱਟ ਫੱਟੜ ਹੋਏ ਨੇ ਉਹਨਾਂ ਨੂੰ ਅਸੀਂ ਮੁਆਵਜ਼ਾ ਦਿਆਂਗੇ। ਕਿਸੇ ਵੀ ਗੱਲ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ, ਨਾ ਕਮੇਟੀਆਂ ਬਣੀਆਂ, ਜੇ ਬਣੀਆਂ ਤੇ ਉਹਨਾਂ ਦੀਆਂ ਮੀਟਿੰਗਾਂ ਨਹੀਂ ਹੋਈਆਂ। ਸੋ ਮਜਬੂਰੀ 'ਚ ਕਿਸਾਨਾਂ ਨੂੰ ਇਹ ਅੰਦੋਲਨ ਦੁਬਾਰਾ ਸ਼ੁਰੂ ਕਰਨਾ ਪਿਆ ਕਿ ਸਾਡੀਆਂ ਸਾਰੀਆਂ ਪ੍ਰਮੁੱਖ ਫਸਲਾਂ ਤੇ ਸਾਨੂੰ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ। ਜਿਹੜੇ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਉੱਥੇ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਤੇ ਫੱਟੜ ਹੋਏ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਕਿ ਲਖੀਮਪੁਰ ਖੇੜੀ ਦੇ ਵਿਖੇ ਜਿਹੜੇ ਲੋਕਾਂ ਨੇ, ਬੇਸ਼ੱਕ ਉਹ ਕਿੱਡੇ ਵੱਡੇ ਸਿਆਸਤਦਾਨ ਹੋਣ, ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਕਤਲ ਕੀਤਾ ਹੈ, ਉਹਨਾਂ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸਾਰੀਆਂ ਮੰਗਾਂ ਮੰਨ ਸਕਣਾ ਸਰਕਾਰ ਲਈ ਵਾਜਬ ਹੈ, ਸੰਭਵ ਹੈ? ਤਾਂ ਮੇਰਾ ਜਵਾਬ ਹੈ ਕਿ ਬਿਲਕੁਲ ਸੰਭਵ ਹੈ। ਤੇ ਸਰਕਾਰ ਠੋਕ ਵਜਾ ਕੇ ਹਰ ਸਾਲ ਦਾਅਵਾ ਕਰਦੀ ਹੈ ਕਿ ਅਸੀਂ ਜਿੰਨਾ ਟਾਰਗੇਟ ਰੱਖਿਆ ਸੀ, ਜਿੰਨਾ ਟੀਚਾ ਰੱਖਿਆ ਸੀ, ਉਹਦੇ ਨਾਲੋਂ ਵੱਧ ਕਰਜ਼ੇ ਦੇ ਦਿੱਤੇ ਨੇ। ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਨਾਲ ਰੱਖਦਾ। ਦੋ ਹਜ਼ਾਰ ਪੰਜ ਛੇ ਸਾਲ ਦੇ ਵਿੱਚ ਟੀਚਾ ਰੱਖਿਆ ਗਿਆ ਸੀ ਇੱਕ ਲੱਖ ਇਕਤਾਲੀ ਹਜ਼ਾਰ ਕਰੋੜ ਕਰਜ਼ਾ ਦੇਣ ਦਾ, ਤੇ ਦਿੱਤਾ ਕਿੰਨਾ ਗਿਆ? ਇੱਕ ਲੱਖ ਅੱਸੀ ਹਜ਼ਾਰ ਚਾਰ ਸੌ ਛਿਆਸੀ ਕਰੋੜ, ਇੱਕ ਸੌ ਅਠਾਈ ਪ੍ਰਤੀਸ਼ਤ। ਇਹਦੇ ਵਿੱਚੋਂ ਜਿੰਨਾ ਇਹ ਕਰਜ਼ੇ ਦਾ ਮੈਂ ਜ਼ਿਕਰ ਕੀਤਾ ਤੁਹਾਡੇ ਨਾਲ, ਇਹਦੇ ਚੋਂ ਸਿਰਫ ਚੌਦਾਂ ਪਰਸੈਂਟ ਕਰਜ਼ਾ ਹੈ ਸਹਿਕਾਰੀ ਅਦਾਰੇ ਦਾ, ਕੋਆਪਰੇਟਿਵ ਅਦਾਰੇ ਦਾ, ਸੱਤਰ ਪਰਸੈਂਟ ਕਰਜ਼ਾ ਹੈ ਬੈਂਕਾਂ ਦਾ, ਸੋਲਾਂ ਪਰਸੈਂਟ ਕਰਜ਼ਾ ਹੈ ਹੋਰ ਸੰਸਥਾਵਾਂ ਦਾ, ਜਿਹੜੀਆਂ ਸਰਕਾਰ ਕੋਲੋਂ ਹੀ ਕਰਜ਼ਾ ਲੈ ਕੇ ਗਾਂਹ ਲੋਕਾਂ ਨੂੰ ਮਹਿੰਗੇ ਭਾਅ ਕਰਜ਼ਾ ਦਿੰਦੀਆਂ ਨੇ। ਔਸਤਨ ਆਮਦਨ ਹੈ ਅਠਾਰਾਂ ਹਜ਼ਾਰ ਉਣਾਹਠ ਰੁਪਈਏ ਸਿਰਫ, ਤੇ ਔਸਤਨ ਕਰਜ਼ਾ ਪ੍ਰਤੀ ਪਰਿਵਾਰ ਹੈ ਇੱਕ ਲੱਖ ਉੱਨੀ ਹਜ਼ਾਰ ਪੰਜ ਸੌ ਰੁਪਈਏ। ਜਦੋਂ ਆਮਦਨ ਤੇ ਕਰਜ਼ੇ 'ਚ ਇੰਨਾ ਵੱਡਾ ਪਾੜਾ ਹੋਊਗਾ ਤੇ ਕਿਸਾਨਾਂ ਦੀ ਆਰਥਿਕ ਮੰਦਹਾਲੀ, ਸ਼ਾਹੂਕਾਰਾਂ ਤੇ ਬੈਂਕਾਂ ਦੀ ਜਲਾਲਤ ਤੇ ਅਖੀਰ ਖੁਦਕਸ਼ੀ, ਉਹਦੇ ਵਾਸਤੇ ਇਹੋ ਹੀ ਰਾਹ ਬਚਦਾ। ਤੇ ਇਹਦਾ ਮਤਲਬ ਕਿਸਾਨ ਫਿਰ ਫਜ਼ੂਲ ਖਰਚੀ ਵੱਧ ਕਰ ਰਿਹਾ। ਇਹੀ ਚੀਜ਼ ਸਰਕਾਰ ਕਹਿ ਰਹੀ ਆ ਵੀ ਆਮਦਨ ਤੇ ਹੈਗੀ ਆ, ਕਿਸਾਨ ਕਰਜ਼ੇ ਲੈ ਕੇ ਫਜ਼ੂਲ ਖਰਚੀ ਕਰ ਰਹੇ ਆ, ਇਹ ਵਿਆਹਾਂ ਤੇ ਖਰਚ ਕਰ ਰਹੇ ਆ, ਇਹ ਭੋਗਾਂ ਮਰਗਾਂ ਤੇ ਖਰਚ ਕਰ ਰਹੇ ਆ, ਇਹ ਅਯਾਸ਼ੀਆਂ ਤੇ ਖਰਚ ਕਰ ਰਹੇ ਆ, ਮਹਿੰਗੀ ਮਸ਼ੀਨਰੀ ਰੱਖ ਰਹੇ ਆ। ਕਿ ਇਹ ਸਾਰਾ ਕੁਝ ਸਰਕਾਰ ਦੀਆਂ ਨੀਤੀਆਂ ਕਾਰਨ ਹੋਇਆ। ਸਰਕਾਰ ਦੀਆਂ ਨੀਤੀਆਂ ਜਿਹੜੀਆਂ ਡਬਲਯੂ ਟੀ ਓ ਦੇ ਤਹਿਤ ਉਹਨਾਂ ਨੇ ਕੰਮ ਕੀਤੇ ਆ, ਤੇ ਉਹਦੇ ਤਹਿਤ ਪ੍ਰੈਸ਼ਰ ਥੱਲੇ ਆ ਕੇ ਆਪਣੇ ਦੇਸ਼ ਦੇ ਕਿਸਾਨਾਂ ਦਾ ਗਲ ਘੁੱਟਿਆ ਵਾ, ਜਿਹਦੇ ਕਰਕੇ ਅੱਜ ਇਹ ਨੌਬਤ ਆ ਗਈ ਹੈ ਕਿ ਕਿਸਾਨ ਦਿੱਲੀ ਨੂੰ ਕੂਚ ਕਰ ਰਿਹਾ ਤੇ ਰਸਤੇ ਦੇ ਵਿੱਚ ਬਾਰਡਰਾਂ ਵਾਂਗੂ ਕਿੱਲ ਲਾਏ ਗਏ ਨੇ, ਬੈਰੀਕੇਡ ਲਾਏ ਗਏ ਨੇ, ਕੰਧਾਂ ਕੱਢੀਆਂ ਗਈਆਂ ਨੇ, ਲੋਹੇ ਦੇ ਬੈਰੀਅਰ ਬਣਾਏ ਗਏ ਨੇ, ਖੱਡੇ ਮਾਰੇ ਗਏ ਨੇ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪ ਜੀ ਨਾਲ ਅਸੀਂ ਇਤਿਹਾਸਕ ਕਥਾਵਾਂ ਦੀ ਸਾਂਝ ਪਾਉਂਦੇ ਰਹੇ ਹਾਂ, ਪਰ ਕੱਲ੍ਹ ਤੋਂ ਪੰਜਾਬ, ਹਰਿਆਣਾ ਤੇ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਅੰਦੋਲਨ ਦਾ ਨਾਅਰਾ ਗੂੰਜ ਰਿਹਾ ਤੇ ਅਸੀਂ ਵੀ ਆਪਣਾ ਫਰਜ਼ ਸਮਝਿਆ ਕਿ ਤੁਹਾਨੂੰ ਇਸ ਮੁੱਦੇ ਨਾਲ ਜੋੜ ਕੇ ਕੁਝ ਇਤਿਹਾਸਕ ਤੱਥ, ਕੁਝ ਸਰਕਾਰੀ ਤੱਥ ਦੱਸੀਏ ਕਿ ਇਹ ਅੰਦੋਲਨ ਕਿਸਾਨਾਂ ਨੂੰ ਕਿਉਂ ਕਰਨਾ ਪਿਆ, ਸਰਕਾਰਾਂ ਦੀਆਂ ਨੀਤੀਆਂ ਕੀ ਨੇ, ਕਿੱਥੇ ਘਾਟਾਂ ਨੇ, ਕਿੱਥੇ ਨੀਤਾਂ ਮਾੜੀਆਂ ਨੇ। ਇਹ ਸਾਰੇ ਕੁਝ ਦਾ ਵਿਸ਼ਲੇਸ਼ਣ ਕਰਦਾ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਸਨਮੁਖ ਹੈ। ਇਸ ਦਾ ਨਾਮ ਹੈ ਕਿਸਾਨ ਅੰਦੋਲਨ ਦੋ। ਭਾਰਤ ਦੇ ਬਾਕੀ ਸਾਰੇ ਸੂਬਿਆਂ ਵਾਂਗ ਹਰ ਸੂਬੇ ਦਾ ਕਿਸਾਨ ਹੀ ਅੰਦੋਲਨ ਦੇ ਰਾਹ ਪਿਆ ਹੋਇਆ, ਸਾਰੇ ਦੇਸ਼ ਹੀ ਅੰਦੋਲਨ ਦੇ ਰਾਹ ਪਏ ਹੋਏ ਨੇ, ਪਰ ਹਿੰਦੁਸਤਾਨ ਦੇ ਵਿੱਚ ਇਸ ਅੰਦੋਲਨ ਦੀ ਮੋਹਰ ਪੰਜਾਬ ਨੇ ਖਿੱਚੀ ਹੈ। ਦੌਰ ਹਰਿਆਣਾ ਪਾ ਰਿਹਾ ਤੇ ਉਹਦੇ ਪਿੱਛੇ ਪਿੱਛੇ ਉੱਤਰੀ ਯੂਪੀ, ਪੱਛਮੀ ਯੂਪੀ, ਬਾਕੀ ਸੂਬੇ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਵੀ ਚੱਲ ਰਹੇ ਨੇ, ਕਿਉਂਕਿ ਸਮੁੱਚੇ ਦੇਸ਼ ਦੇ ਵਿੱਚ ਹੀ ਕਿਸਾਨਾਂ ਦੀ ਆਰਥਿਕ ਮੰਦਹਾਲੀ ਉਹਨਾਂ ਦੇ ਸਾਹਮਣੇ ਦਰਪੇਸ਼ ਹੈ। ਦੁਨੀਆ ਦੀਆਂ ਨੀਤੀਆਂ ਡਬਲਯੂ ਟੀ ਓ ਦੇ ਤਹਿਤ ਕਿਸਾਨਾਂ ਨੂੰ ਮਾਰੂ ਨੇ, ਕਾਰਪੋਰੇਟ ਪੱਖੀ ਨੇ। ਤੋ ਇਸ ਗੱਲ ਨੂੰ ਲੈ ਕੇ ਕਿਸਾਨਾਂ ਦੀ ਆਰਥਿਕਤਾ ਕੰਗਾਲੀ ਵੱਲ ਵੱਧ ਰਹੀ ਹੈ ਤੇ ਕਾਰਪੋਰੇਟਾਂ ਦੇ ਹੱਥ ਸਰਮਾਇਆ ਵੀ ਇਕੱਠਾ ਹੋ ਰਿਹਾ ਤੇ ਖਾਣ ਪੀਣ ਵਾਲੀਆਂ ਵਸਤਾਂ, ਅਨਾਜ ਵੀ ਇਕੱਠਾ ਹੋਣ ਦੀਆਂ ਯੋਜਨਾਵਾਂ ਬਣ ਰਹੀਆਂ। ਬੇਸ਼ੱਕ ਨਵੰਬਰ ਵੀਹ ਸੌ ਵੀਹ 'ਚ ਤੋਂ ਚੱਲਿਆ ਸੀ ਅੰਦੋਲਨ, ਦਸੰਬਰ ਵੀਹ ਸੌ ਇੱਕੀ 'ਚ ਖਤਮ ਹੋਇਆ, ਮੁਲਤਵੀ ਹੋਇਆ, ਇਸ ਆਸ ਨਾਲ, ਇਸ ਸਮਝੌਤੇ ਨਾਲ ਕਿ ਤੁਹਾਡੀਆਂ ਮੰਗਾਂ ਤੇ ਵਿਚਾਰ ਕਰਕੇ ਅਸੀਂ ਇਸ ਨੂੰ ਅਮਲੀ ਰੂਪ ਦਿਆਂਗੇ, ਤਿੰਨੇ ਕਾਲੇ ਕਾਨੂੰਨ ਵਾਪਸ ਲਵਾਂਗੇ, ਘੱਟੋ ਘੱਟ ਸਮਰਥਨ ਮੁੱਲ ਦਿਆਂਗੇ, ਸਮਰਥਨ ਮੁੱਲ ਦੀ ਗਰੰਟੀ ਦਿਆਂਗੇ, ਜਿਹੜੇ ਲੋਕ ਇਸ ਅੰਦੋਲਨ 'ਚ ਸ਼ਹਾਦਤ ਪਾ ਗਏ ਨੇ ਉਹਨਾਂ ਨੂੰ ਮੁਆਵਜ਼ਾ ਦਿਆਂਗੇ, ਜਿਹੜੇ ਫੁੱਟ ਫੱਟੜ ਹੋਏ ਨੇ ਉਹਨਾਂ ਨੂੰ ਅਸੀਂ ਮੁਆਵਜ਼ਾ ਦਿਆਂਗੇ, ਜਿਹੜੇ ਜਿਨ੍ਹਾਂ ਦੇ ਜਿਹੜੇ ਦੋਸ਼ੀ ਨੇ ਲਖੀਮਪੁਰ ਖੇੜੀ ਦੇ ਉਹਨਾਂ ਨੂੰ ਸਜ਼ਾਵਾਂ ਦਿਆਂਗੇ। ਪਰ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਕਿਸੇ ਵੀ ਗੱਲ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ। ਨਾ ਕਮੇਟੀਆਂ ਬਣੀਆਂ, ਜੇ ਬਣੀਆਂ ਤੇ ਉਹਨਾਂ ਦੀਆਂ ਮੀਟਿੰਗਾਂ ਨਹੀਂ ਹੋਈਆਂ। ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ। ਸੋ ਮਜਬੂਰੀ 'ਚ ਕਿਸਾਨਾਂ ਨੂੰ ਇਹ ਅੰਦੋਲਨ ਦੁਬਾਰਾ ਸ਼ੁਰੂ ਕਰਨਾ ਪਿਆ। ਕੀ ਨੇ ਇਸ ਦੇ ਮੁੱਦੇ, ਕੀ ਨੇ ਇਸ ਦੀਆਂ ਮੰਗਾਂ ਤੇ ਇੰਨੀਆਂ ਜ਼ਰੂਰੀ ਕਿਉਂ ਨੇ ਵੀ ਕਿਸਾਨਾਂ ਨੂੰ ਅੰਦੋਲਨ ਕਰਨਾ ਪੈ ਗਿਆ? ਕਿਉਂ ਕਿਸਾਨਾਂ ਨੇ ਖੁਦ ਆਪ ਆਪਣੇ ਪੁੱਤਰ, ਆਪਣੇ ਟਰੈਕਟਰ, ਮਸ਼ੀਨਰੀ ਦਾਅ 'ਤੇ ਲਾਤੀ ਹੈ?
ਜੇ ਮੰਗਾਂ ਦਾ ਜ਼ਿਕਰ ਕਰੀਏ ਤਾਂ ਪਹਿਲੀ ਮੰਗ ਹੈ ਕਿਸਾਨਾਂ ਦੀ ਕਿ ਸਾਡੀਆਂ ਸਾਰੀਆਂ ਪ੍ਰਮੁੱਖ ਫਸਲਾਂ ਤੇ ਸਾਨੂੰ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ, ਤੇ ਉਹ ਵੀ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਖਰਚੇ ਪਲੱਸ ਪੰਜਾਹ ਪਰਸੈਂਟ, ਜਿਹਨੂੰ ਸੀ ਟੂ ਪਲੱਸ ਪੰਜਾਹ ਕਹਿੰਦੇ ਆ। ਦੂਸਰੀ ਮੰਗ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਤੇ ਤੈਅ ਹੋ ਜਾਂਦਾ, ਚੀਜ਼ ਵਿਕਦੀ ਨਹੀਂ, ਉਹਦੇ ਵਿਕਣ ਦੀ ਗਰੰਟੀ ਵੀ ਦਿੱਤੀ ਜਾਵੇ। ਐਮ ਐਸ ਪੀ ਦੀ ਗਰੰਟੀ ਦੀ ਗੱਲ ਕੀਤੀ ਗਈ ਹੈ। ਤੀਸਰੀ ਮੰਗ ਹੈ ਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਤੇ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਜਿਹੜਾ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ, ਉਹਦੇ ਤੇ ਉਸੇ ਤਰ੍ਹਾਂ ਲੀਕ ਮਾਰੀ ਜਾਵੇ ਜਿਸ ਤਰ੍ਹਾਂ ਉਦਯੋਗਪਤੀਆਂ ਦੇ ਕਰਜ਼ੇ ਨੂੰ ਐਨ ਪੀ ਏ ਕਰਕੇ ਲੀਕ ਮਾਰੀ ਜਾਂਦੀ ਹੈ। ਚੌਥੀ ਮੰਗ ਹੈ ਕਿ ਸੰਨ ਵੀਹ ਸੌ ਵੀਹ 'ਚ ਕਿਸਾਨ ਅੰਦੋਲਨ ਦੌਰਾਨ ਜਿਹੜੇ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਉੱਥੇ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਤੇ ਫੱਟੜ ਹੋਏ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪੰਜਵੀਂ ਮੰਗ ਹੈ ਕਿ ਵੀਹ ਸੌ ਵੀਹ ਅੰਦੋਲਨ ਦੇ ਦੌਰਾਨ ਜਿਹੜੇ ਕਿਸਾਨਾਂ ਤੇ ਕੇਸ ਦਰਜ ਕੀਤੇ ਗਏ ਸਨ, ਉਹ ਕੇਸ ਵਾਪਸ ਲਏ ਜਾਣ। ਜਿਹੜੇ ਟਰੈਕਟਰ ਕਿਸਾਨਾਂ ਦੇ ਜ਼ਬਤ ਕੀਤੇ ਗਏ ਨੇ, ਟਰਾਲੀਆਂ ਜ਼ਬਤ ਕੀਤੀਆਂ ਗਈਆਂ ਨੇ, ਉਹ ਛੱਡੀਆਂ ਜਾਣ। ਛੇਵੀਂ ਮੰਗ ਹੈ ਕਿ ਸ਼ਹੀਦ ਕਿਸਾਨਾਂ ਦੀ ਯਾਦਗਾਰ ਬਣਾਉਣ ਵਾਸਤੇ ਦਿੱਲੀ ਸਰਕਾਰ ਉਹਨਾਂ ਨੂੰ ਜਗ੍ਹਾ ਦੇਵੇ। ਸੱਤਵੀਂ ਮੰਗ ਹੈ ਕਿ ਲਖੀਮਪੁਰ ਖੇੜੀ ਦੇ ਵਿਖੇ ਜਿਹੜੇ ਲੋਕਾਂ ਨੇ, ਬੇਸ਼ੱਕ ਉਹ ਕਿੱਡੇ ਵੱਡੇ ਸਿਆਸਤਦਾਨ ਹੋਣ, ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਕਤਲ ਕੀਤਾ ਹੈ, ਉਹਨਾਂ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ। ਅੱਠਵੀਂ ਮੰਗ ਹੈ ਕਿ ਬਿਜਲੀ ਬਿੱਲ ਵਾਪਸ ਲਿਆ ਜਾਵੇ, ਬਿਜਲੀ ਸੋਧ ਬਿੱਲ ਜਿਹੜਾ ਵਾ ਇਹਨੂੰ ਵਾਪਸ ਲੈਣ ਦੀ ਜ਼ਰੂਰਤ ਹੈ। ਨੌਵੀਂ ਮੰਗ ਹੈ ਕਿ ਖੇਤੀ ਮਜ਼ਦੂਰ ਤੇ ਮਨਰੇਗਾ ਮਜ਼ਦੂਰ, ਇਹਨਾਂ ਨੂੰ ਸਾਲ 'ਚ ਘੱਟੋ ਘੱਟ ਦੋ ਸੌ ਦਿਨ ਦਿਹਾੜੀ ਦਾ ਯਕੀਨੀ ਬਣਾਇਆ ਜਾਵੇ ਤੇ ਇੱਕ ਦਿਨ ਦੀ ਦਿਹਾੜੀ ਜਿਹੜੀ ਉਹ ਸੱਤ ਸੌ ਰੁਪਈਆ ਕੀਤੀ ਜਾਵੇ। ਦਸਵੀਂ ਮੰਗ ਹੈ ਕਿ ਜਿਹੜੇ ਵੀ ਕਿਸਾਨ ਜਾਂ ਕਿਸਾਨ ਮਜ਼ਦੂਰ, ਖੇਤ ਮਜ਼ਦੂਰ ਸੱਠ ਸਾਲ ਤੋਂ ਵੱਧ ਉਮਰ ਪੂਰੀ ਕਰ ਜਾਂਦੇ ਨੇ, ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਦੇ ਹਿਸਾਬ ਨਾਲ ਪੈਨਸ਼ਨ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਉਮਰ ਆਸਾਨੀ ਨਾਲ ਕੱਟ ਸਕਣ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸਾਰੀਆਂ ਮੰਗਾਂ ਮੰਨ ਸਕਣਾ ਸਰਕਾਰ ਲਈ ਵਾਜਬ ਹੈ, ਸੰਭਵ ਹੈ? ਤਾਂ ਮੇਰਾ ਜਵਾਬ ਹੈ ਕਿ ਬਿਲਕੁਲ ਸੰਭਵ ਹੈ। ਮੈਂ ਆਪ ਜੀ ਨੂੰ ਦੱਸਦਾ ਚੱਲਾਂ, ਮੈਂ ਇੱਕ ਅਰਥ ਸ਼ਾਸਤਰੀ ਹਾਂ, ਖੇਤੀ ਵਿਗਿਆਨੀ ਹਾਂ, ਸਰਕਾਰ ਨਾਲ ਕੰਮ ਕੀਤਾ ਹੈ, ਸਟੇਟ ਪੱਧਰ ਦੇ ਅਹੁਦਿਆਂ ਤੇ ਕੰਮ ਕੀਤਾ ਹੈ, ਚਾਲੀ ਸਾਲ ਦਾ ਤਜਰਬਾ ਹੈ ਤੇ ਉਸ ਕਿਸਾਨ ਪੁੱਤਰ ਵੀ ਹਾਂ। ਮੈਂ ਦੋਨਾਂ ਪੱਖਾਂ ਨੂੰ ਸਾਹਮਣੇ ਰੱਖ ਕੇ ਵਿਚਾਰ ਕੇ ਗੱਲ ਕਰ ਰਿਹਾ।
ਕਿ ਇਹ ਸਾਰੀਆਂ ਮੰਗਾਂ ਜਾਇਜ਼ ਨੇ ਤੇ ਮੈਂ ਉਹਦੀ ਪ੍ਰੋੜਤਾ ਵਾਸਤੇ ਆਪ ਜੀ ਨਾਲ ਕੁਝ ਅੰਕੜੇ ਵੀ ਪੇਸ਼ ਕਰਾਂਗਾ, ਜਿਹੜੇ ਅੰਕੜੇ ਸਰਕਾਰ ਦੇ ਨੇ, ਰਿਜ਼ਰਵ ਬੈਂਕ ਦੇ ਨੇ, ਨਬਾਰਡ ਦੇ ਨੇ, ਲੋਕ ਸਭਾ ਦੇ ਵਿੱਚ ਕੀਤੇ ਗਏ ਸਵਾਲਾਂ ਦੇ ਜਵਾਬ ਦੇ ਤੌਰ ਤੇ ਨੇ, ਰਾਜ ਸਭਾ ਦੇ ਵਿੱਚ ਮੰਤਰੀਆਂ ਵੱਲੋਂ ਦਿੱਤੇ ਗਏ ਜਵਾਬਾਂ ਦੇ ਅੰਕੜੇ ਨੇ। ਤਾਂ ਉਹਨਾਂ ਦੇ ਆਧਾਰ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਕਿਸਾਨਾਂ ਨੂੰ ਕਿਸ ਢੰਗ ਤਰੀਕੇ ਦੇ ਨੀਤੀ ਤਹਿਤ ਕਰਜ਼ੇ ਤੋਂ ਮੁਕਤ ਕੀਤਾ ਜਾ ਸਕਦਾ ਵਾ, ਐਮਐਸਪੀ ਦਿੱਤੀ ਜਾ ਸਕਦੀ ਆ, ਐਮਐਸਪੀ ਦੀ ਗਰੰਟੀ ਦਿੱਤੀ ਜਾ ਸਕਦੀ ਆ, ਬਾਕੀ ਮੰਗਾਂ ਮੰਨੀਆਂ ਜਾ ਸਕਦੀਆਂ। ਪਹਿਲੀ ਗੱਲ ਦੱਸਦੇ ਚੱਲੀਏ ਕਿ ਸਰਕਾਰੀ ਨੀਤੀਆਂ ਅਨੁਸਾਰ ਕਰਜ਼ਾ ਦੇਣ ਦੇ ਟਾਰਗੇਟ ਰੱਖੇ ਜਾਂਦੇ ਨੇ ਤੇ ਸਰਕਾਰ ਠੋਕ ਵਜਾ ਕੇ ਹਰ ਸਾਲ ਦਾਅਵਾ ਕਰਦੀ ਹੈ ਕਿ ਅਸੀਂ ਜਿੰਨਾ ਟਾਰਗੇਟ ਰੱਖਿਆ ਸੀ, ਜਿੰਨਾ ਟੀਚਾ ਰੱਖਿਆ ਸੀ, ਉਹਦੇ ਨਾਲੋਂ ਵੱਧ ਕਰਜ਼ੇ ਦੇ ਦਿੱਤੇ ਨੇ। ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਨਾਲ ਰੱਖਦਾ। ਦੋ ਹਜ਼ਾਰ ਪੰਜ ਛੇ ਸਾਲ ਦੇ ਵਿੱਚ ਟੀਚਾ ਰੱਖਿਆ ਗਿਆ ਸੀ ਇੱਕ ਲੱਖ ਇਕਤਾਲੀ ਹਜ਼ਾਰ ਕਰੋੜ ਕਰਜ਼ਾ ਦੇਣ ਦਾ ਤੇ ਦਿੱਤਾ ਕਿੰਨਾ ਗਿਆ? ਇੱਕ ਲੱਖ ਅੱਸੀ ਹਜ਼ਾਰ ਚਾਰ ਸੌ ਛਿਆਸੀ ਕਰੋੜ, ਇੱਕ ਸੌ ਅਠਾਈ ਪ੍ਰਤੀਸ਼ਤ। ਦੋ ਹਜ਼ਾਰ ਦਸ ਗਿਆਰਾਂ 'ਚ ਪੰਜ ਸਾਲ ਬਾਅਦ ਤਿੰਨ ਲੱਖ ਪਝੱਤਰ ਹਜ਼ਾਰ ਦਾ ਟੀਚਾ ਰੱਖਿਆ ਇੱਕ ਇਕਤਾਲੀ ਤੋਂ ਵਧਾ ਕੇ, ਤੇ ਪ੍ਰਾਪਤੀ ਕਿੰਨੀ ਕੀਤੀ? ਚਾਰ ਲੱਖ ਛੱਬੀ ਹਜ਼ਾਰ ਪੰਜ ਸੌ ਇਕੱਤੀ ਕਰੋੜ, ਇੱਕ ਸੌ ਤੇਰਾਂ ਚੌਦਾਂ ਪਰਸੈਂਟ ਬਣਦਾ। ਫਿਰ ਪੰਜ ਸਾਲ ਬਾਅਦ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਟੀਚਾ ਰੱਖਤਾ ਅੱਠ ਲੱਖ ਕਰੋੜ ਦਾ, ਪ੍ਰਾਪਤੀ ਹੋ ਗਈ ਅੱਠ ਲੱਖ ਪੰਤਾਲੀ ਹਜ਼ਾਰ ਤਿੰਨ ਸੌ ਅਠਾਈ ਕਰੋੜ ਦੀ, ਇੱਕ ਸੌ ਛੇ ਪਰਸੈਂਟ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਟੀਚਾ ਰੱਖਤਾ ਤੇਰਾਂ ਲੱਖ ਪੰਜਾਹ ਹਜ਼ਾਰ ਕਰੋੜ ਦਾ ਤੇ ਫਿਰ ਪ੍ਰਾਪਤੀ ਕਿੰਨੀ ਹੋ ਗਈ? ਤੇਰਾਂ ਲੱਖ ਬਾਨਵੇਂ ਹਜ਼ਾਰ ਸੱਤ ਸੌ ਵੀਹ ਕਰੋੜ। ਮਤਲਬ ਇਹ ਕਿ ਲੋਕ ਕਰਜ਼ਾ ਲਈ ਜਾਣ, ਆਪਣੀਆਂ ਲੋੜਾਂ ਪੂਰੀਆਂ ਕਰੀ ਜਾਣ, ਫਸਲਾਂ ਦੇ ਭਾਅ ਨਾ ਮੰਗਣ, ਹੋਰ ਸਹੂਲਤਾਂ ਨਾ ਮੰਗਣ, ਸਰਕਾਰ ਵੱਲ ਧਿਆਨ ਹੀ ਨਾ ਦੇਣ ਤੇ ਬੈਂਕਾਂ ਵਾਲੇ ਤੇ ਹੋਰ ਅਦਾਰਿਆਂ ਵਾਲੇ ਕਰਜ਼ੇ ਦੇ ਕੇ ਇਸ ਗੱਲ ਲਈ ਸ਼ਾਬਾਸ਼ੇ ਲਈ ਜਾਣ ਕਿ ਅਸੀਂ ਜਿਹੜਾ ਸਰਕਾਰ ਨੇ ਟੀਚਾ ਦਿੱਤਾ ਸੀ ਉਸ ਤੋਂ ਵੱਧ ਕਰਜ਼ੇ ਦੇ ਦਿੱਤੇ ਨੇ। ਇਹਦੇ ਵਿੱਚੋਂ ਜਿੰਨਾ ਇਹ ਕਰਜ਼ੇ ਦਾ ਮੈਂ ਜ਼ਿਕਰ ਕੀਤਾ ਤੁਹਾਡੇ ਨਾਲ, ਇਹਦੇ ਚੋਂ ਸਿਰਫ ਚੌਦਾਂ ਪਰਸੈਂਟ ਕਰਜ਼ਾ ਹੈ ਸਹਿਕਾਰੀ ਅਦਾਰੇ ਦਾ, ਕੋਆਪਰੇਟਿਵ ਅਦਾਰੇ ਦਾ, ਸੱਤਰ ਪਰਸੈਂਟ ਕਰਜ਼ਾ ਹੈ ਬੈਂਕਾਂ ਦਾ, ਸੋਲਾਂ ਪਰਸੈਂਟ ਕਰਜ਼ਾ ਹੈ ਹੋਰ ਸੰਸਥਾਵਾਂ ਦਾ ਜਿਹੜੀਆਂ ਸਰਕਾਰ ਕੋਲੋਂ ਹੀ ਕਰਜ਼ਾ ਲੈ ਕੇ ਗਾਂਹ ਲੋਕਾਂ ਨੂੰ ਮਹਿੰਗੇ ਭਾਅ ਕਰਜ਼ਾ ਦਿੰਦੀਆਂ ਨੇ। ਤੇ ਇਹਦੇ ਵਿੱਚ ਹੀ ਕਰਜ਼ਾ ਹੋਇਆ ਰਿਸ਼ਤੇਦਾਰਾਂ ਦਾ, ਸੱਜਣਾ ਮਿੱਤਰਾਂ ਦਾ, ਜਿਹੜਾ ਘੁੰਮ ਘੁਮਾ ਕੇ ਬੈਂਕਾਂ ਤੋਂ ਹੀ ਆਇਆ ਹੁੰਦਾ ਹੈ।
ਇੱਕ ਹੋਰ ਬਰੀਕੀ ਦੀ ਗੱਲ ਤੁਹਾਡੇ ਨਾਲ ਕਰਦੇ ਚੱਲੀਏ ਕਿ ਉੱਪਰ ਜਿਹੜਾ ਮੈਂ ਜ਼ਿਕਰ ਕੀਤਾ ਹੈ ਕਰਜ਼ੇ ਦਾ, ਉਹਦੇ ਵਿੱਚੋਂ ਦੋ ਹਜ਼ਾਰ ਪੰਜ ਛੇ ਦੇ ਵਿੱਚ ਕੋਆਪਰੇਟਿਵ ਮਹਿਕਮੇ ਦਾ ਕਰਜ਼ਾ ਸੀ ਉਨਤਾਲੀ ਹਜ਼ਾਰ ਚਾਰ ਸੌ ਚਾਰ ਕਰੋੜ ਰੁਪਏ, ਆਰ ਆਰ ਬੀ ਦਾ ਸੀਗਾ ਪੰਦਰਾਂ ਹਜ਼ਾਰ ਦੋ ਸੌ ਤੇਈ ਕਰੋੜ ਤੇ ਬੈਂਕਾਂ ਦਾ ਸੀ ਇੱਕ ਲੱਖ ਪੱਚੀ ਹਜ਼ਾਰ ਅੱਠ ਸੌ ਉਣਾਹਠ ਕਰੋੜ। ਜੇ ਇਹਦਾ ਪ੍ਰਤੀਸ਼ਤ ਕੱਢੀਏ ਤੇ ਕੋਆਪਰੇਟਿਵ ਦਾ ਤਕਰੀਬਨ ਬਾਈ ਪਰਸੈਂਟ, ਆਰ ਆਰ ਬੀ ਦਾ ਤਕਰੀਬਨ ਸਾਢੇ ਅੱਠ ਪਰਸੈਂਟ ਤੇ ਸੱਤਰ ਪਰਸੈਂਟ ਬੈਂਕਾਂ ਦਾ। ਇਹਦੀ ਹਾਲਤ ਬਦਲਦੀ ਦੇਖੋ ਅੰਕੜੇ ਦੀ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਕੋਆਪਰੇਟਿਵ ਦਾ ਕਰਜ਼ਾ ਹੋ ਗਿਆ ਉਣਹੱਤਰ ਹਜ਼ਾਰ ਪੰਜ ਸੌ ਇਕੱਤੀ ਕਰੋੜ, ਜਿਹੜਾ ਬਾਈ ਪਰਸੈਂਟ ਤੋਂ ਘੱਟ ਕੇ ਸੋਲਾਂ ਪਰਸੈਂਟ ਤੇ ਹੋ ਗਿਆ। ਆਰ ਆਰ ਬੀ ਪ੍ਰਾਈਵੇਟ ਸੰਸਥਾਵਾਂ, ਉਹਨਾਂ ਦਾ ਤਰਤਾਲੀ ਹਜ਼ਾਰ ਕਰੋੜ ਹੋ ਗਿਆ, ਅੱਠ ਪਰਸੈਂਟ ਤੋਂ ਵੱਧ ਕੇ ਦਸ ਪਰਸੈਂਟ ਤੇ ਹੋ ਗਿਆ ਤੇ ਬੈਂਕਾਂ ਦਾ ਇੱਕ ਪੱਚੀ ਤੋਂ ਵੱਧ ਕੇ ਤਿੰਨ ਲੱਖ ਚੌਦਾਂ ਹਜ਼ਾਰ ਕਰੋੜ ਹੋ ਗਿਆ। ਕਿਸਾਨਾਂ ਸਿਰ ਕੁੱਲ ਕਰਜ਼ਾ ਪੰਜਾਂ ਸਾਲਾਂ ਦੇ ਵਿੱਚ ਹੀ ਇੱਕ ਅੱਸੀ ਤੋਂ ਵੱਧ ਕੇ ਚਾਰ ਲੱਖ ਛੱਬੀ ਹਜ਼ਾਰ ਕਰੋੜ ਤੇ ਚਲਾ ਗਿਆ। ਪੰਜ ਸਾਲ ਬਾਅਦ ਫੇਰ ਚੌਦਾਂ ਪੰਦਰਾਂ ਦੇ ਵਿੱਚ ਕੋਆਪਰੇਟਿਵ ਅਦਾਰਿਆਂ ਦਾ ਕਰਜ਼ਾ ਹੋ ਗਿਆ ਇੱਕ ਲੱਖ ਚਾਲੀ ਹਜ਼ਾਰ ਕਰੋੜ, ਆਰ ਆਰ ਬੀ ਦਾ ਹੋ ਗਿਆ ਇੱਕ ਲੱਖ ਵੀਹ ਹਜ਼ਾਰ ਕਰੋੜ, ਤਰਤਾਲੀ ਹਜ਼ਾਰ ਤੋਂ ਵੱਧ ਕੇ, ਦੇਖੋ ਪੰਦਰਾਂ ਪਰਸੈਂਟ ਟੋਟਲ ਹਿੱਸੇ ਦਾ, ਤੇ ਬੈਂਕਾਂ ਦਾ ਹੋ ਗਿਆ ਪੰਜ ਲੱਖ ਪਚਾਸੀ ਹਜ਼ਾਰ ਤਿੰਨ ਸੌ ਅਠਾਈ ਕਰੋੜ, ਕੁੱਲ ਹੋ ਗਿਆ ਅੱਠ ਲੱਖ ਪੰਤਾਲੀ ਹਜ਼ਾਰ ਤਿੰਨ ਸੌ ਅਠਾਈ ਕਰੋੜ। ਤੇ ਉੱਨੀ ਵੀਹ ਦੇ ਵਿੱਚ ਪੰਜ ਸਾਲਾਂ ਬਾਅਦ ਫੇਰ ਕੋਆਪਰੇਟਿਵ ਦਾ ਬਣ ਗਿਆ ਇੱਕ ਲੱਖ ਸਤਾਹਠ ਹਜ਼ਾਰ ਕਰੋੜ, ਆਰ ਆਰ ਬੀ ਦਾ ਹੋ ਗਿਆ ਇੱਕ ਲੱਖ ਪਝੱਤਰ ਹਜ਼ਾਰ ਕਰੋੜ, ਕੋਆਪਰੇਟਿਵ ਬੈਂਕਾਂ ਨਾਲੋਂ ਉੱਪਰ ਚਲਾ ਗਿਆ ਆਰ ਆਰ ਬੀ। ਕੋਆਪਰੇਟਿਵ ਪ੍ਰਾਈਵੇਟ ਅਦਾਰੇ ਜਿਹੜੇ ਸੀ, ਬੈਂਕ ਚਲਾ ਗਿਆ ਦਸ ਲੱਖ ਅੱਠ ਹਜ਼ਾਰ ਕਰੋੜ ਤੇ, ਕੁੱਲ ਹੋ ਗਿਆ ਤੇਰਾਂ ਲੱਖ ਪੰਜਾਹ ਹਜ਼ਾਰ ਕਰੋੜ। ਤੇ ਜੇ ਹਿੱਸੇਦਾਰੀ ਨੂੰ ਵੇਖੀਏ ਉੱਨੀ ਵੀਹ 'ਚ ਕੋਆਪਰੇਟਿਵ ਬੈਂਕ ਜਿਹੜੇ ਬਾਈ ਪਰਸੈਂਟ ਤੇ ਸੀ ਉਹ ਚੌਦਾਂ ਪਰਸੈਂਟ ਤੇ ਆ ਗਏ, ਜਿਹੜੀ ਆਰ ਆਰ ਬੀ ਅੱਠ ਪਰਸੈਂਟ ਤੇ ਸੀ ਉਹ ਸੋਲਾਂ ਪਰਸੈਂਟ ਤੇ ਚਲ ਗਈ, ਪ੍ਰਾਈਵੇਟ ਫਾਈਨੈਂਸ਼ੀਅਲ ਅਦਾਰੇ, ਤੇ ਬੈਂਕ ਜਿਹੜੇ ਉਹ ਲਗਭਗ ਸੱਤਰ ਪਰਸੈਂਟ ਤੇ ਖਲੋਤੇ ਰਹੇ। ਇਹਦਾ ਮਤਲਬ ਕੋਆਪਰੇਟਿਵ ਨੂੰ ਮਾਰ ਕੇ ਪ੍ਰਾਈਵੇਟ ਇੰਸਟੀਚਿਊਸ਼ਨਾਂ ਨੂੰ ਉਤਸ਼ਾਹ ਦੇਣ ਦੀ ਨੀਤੀ ਸਰਕਾਰ ਦੀ ਜਿਹੜੀ ਸੀ, ਕਾਰਪੋਰੇਟ ਘਰਾਣਿਆਂ ਪੱਖੀ ਨੀਤੀ ਸੀ, ਵਪਾਰੀਆਂ ਪੱਖੀ ਨੀਤੀ ਸੀ, ਉਹ 'ਚੋਂ ਉਜਾਗਰ ਹੋ ਰਹੀ ਹੈ। ਹੁਣ ਇਸ ਤੋਂ ਸਪਸ਼ਟ ਹੋ ਗਿਆ ਕਿ ਕਿਸ ਤਰ੍ਹਾਂ ਕੋਆਪਰੇਟਿਵ ਸੁਸਾਇਟੀਆਂ ਨੂੰ ਮਾਰਿਆ ਗਿਆ, ਖੂੰਜੇ ਲਾਇਆ ਗਿਆ ਤੇ ਪ੍ਰਾਈਵੇਟ ਅਦਾਰਿਆਂ ਨੂੰ ਉਤਾਂਹ ਚੁੱਕਿਆ ਗਿਆ, ਆੜ੍ਹਤੀਏ ਤੇ ਸ਼ਾਹੂਕਾਰਾਂ ਨੂੰ ਉਤਾਂਹ ਚੁੱਕਿਆ ਗਿਆ। ਸੋ ਹੁਣ ਇੱਥੋਂ ਇਹ ਸਪਸ਼ਟ ਗੱਲ ਹੋ ਜਾਂਦੀ ਹੈ ਕਿ ਕਿਸਾਨਾਂ ਦੇ ਸਿਰ ਜਿਹੜਾ ਕਰਜ਼ੇ ਦੀ ਪੰਡ ਚੜ੍ਹੀ ਆ, ਉਹ ਦੋ ਹਜ਼ਾਰ ਪੰਜ ਛੇ 'ਚ ਸੀਗੀ ਸਿਰਫ ਇੱਕ ਲੱਖ ਅੱਸੀ ਹਜ਼ਾਰ ਕਰੋੜ ਤੇ ਵਧਦਿਆਂ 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 ਦੋ ਹਜ਼ਾਰ ਉੱਨੀ ਵੀਹ 'ਚ ਹੋ ਗਈ ਤੇਰਾਂ ਲੱਖ ਪੰਜਾਹ ਹਜ਼ਾਰ ਕਰੋੜ।
ਹੁਣ ਇਹ ਤੇਰਾਂ ਲੱਖ ਪੰਜਾਹ ਹਜ਼ਾਰ ਕਰੋੜ ਦਾ ਜਿਹੜਾ ਕਰਜ਼ਾ ਵਾ, ਇਹਦੇ ਚੋਂ ਬਹੱਤਰ ਪਰਸੈਂਟ ਜਿਹੜਾ ਵਾ ਇਹ ਛੋਟੇ ਤੇ ਸੀਮਾਂਤ ਕਿਸਾਨਾਂ ਦਾ। ਛੋਟੇ ਤੇ ਸੀਮਾਂਤ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਪੰਜ ਏਕੜ ਤੋਂ ਥੱਲੇ ਥੱਲੇ ਆ। ਚੌਦਾਂ ਪੰਦਰਾਂ ਦੇ ਵਿੱਚ ਇਸ ਕੈਟਾਗਰੀ ਦਾ ਛੋਟੇ ਤੇ ਸੀਮਾਂਤ ਕਿਸਾਨਾਂ ਦਾ ਕਰਜ਼ਾ ਸੀ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਕਰੋੜ। ਪੰਦਰਾਂ ਸੋਲਾਂ ਦੇ ਵਿੱਚ ਵੱਧ ਕੇ ਹੋ ਗਿਆ ਪੰਜ ਲੱਖ ਚੌਂਤੀ ਹਜ਼ਾਰ ਕਰੋੜ ਤੇ ਸੋਲਾਂ ਸਤਾਰਾਂ 'ਚ ਹੋ ਗਿਆ ਸੱਤ ਲੱਖ ਇਕਹੱਤਰ ਹਜ਼ਾਰ ਕਰੋੜ। ਇਹ ਅੰਕੜੇ ਸਪਸ਼ਟ ਕਰਦੇ ਵੀ ਛੋਟੇ ਤੇ ਸੀਮਾਂਤ ਕਿਸਾਨ ਜਿਹੜੇ ਆ ਉਹਨਾਂ ਸਿਰ ਸੱਤ ਲੱਖ ਇਕਹੱਤਰ ਹਜ਼ਾਰ ਦਾ ਕਰਜ਼ਾ ਵਾ ਤੇ ਸਾਰੇ ਕਿਸਾਨਾਂ ਸਿਰ ਕਰਜ਼ਾ ਵਾ ਤੇਰਾਂ ਲੱਖ ਪੰਜਾਹ ਹਜ਼ਾਰ ਕਰੋੜ ਦਾ। ਇਹ ਹਿੰਦੁਸਤਾਨ ਦੇ ਕਿਸਾਨਾਂ ਦੀ ਆਰਥਿਕ ਹਾਲਤ ਆ ਮੂੰਹ ਬੋਲਦੀ ਕਿ ਕਿੰਨੇ ਕਰਜ਼ਾਈ ਹੋ ਚੁੱਕੇ ਆ। ਹੁਣ ਇੱਕ ਹੋਰ ਗੱਲ ਤੇ ਚਰਚਾ ਕਰ ਲਈਏ ਕਿ ਕਿਸਾਨ ਹੀ ਕਿਉਂ ਤੇ ਮਜ਼ਦੂਰ ਹੀ ਕਿਉਂ ਆਤਮ ਹੱਤਿਆਵਾਂ ਕਰਦੇ ਆ? ਮਾੜਾ ਵਪਾਰੀ ਕਿਉਂ ਨਹੀਂ ਕਰ ਲੈਂਦਾ? ਮਜ਼ਦੂਰ ਦੂਸਰੇ ਕਿਉਂ ਨਹੀਂ ਕਰ ਲੈਂਦੇ? ਹਰ ਸਾਲ ਵੀਹ ਹਜ਼ਾਰ ਤੋਂ ਵੱਧ ਲੋਕ, ਕਿਸਾਨ ਤੇ ਖੇਤੀ ਮਜ਼ਦੂਰ, ਖੁਦਕੁਸ਼ੀਆਂ ਕਰਦੇ ਆ ਤੇ ਹਰ ਸਾਲ ਡਾਟਾ ਵੱਧ ਰਿਹਾ ਇਹਨਾਂ ਦਾ। ਉਹਦੇ ਵਾਸਤੇ ਝਾਤ ਪਾਉਣ ਲਈ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਸਾਹਮਣੇ ਪੇਸ਼ ਕਰਦਾ ਕਿ ਬਿਹਾਰ ਦੇ ਵਿੱਚ ਇੱਕ ਪਰਿਵਾਰ ਦੀ ਔਸਤਨ ਆਮਦਨ ਆ ਪੈਂਤੀ ਸੌ ਅਠਵੰਜਾ ਰੁਪਈਏ ਤੇ ਉਹਦੇ ਸਿਰ ਕਰਜ਼ਾ ਵਾ ਪਰਿਵਾਰ ਸਿਰ ਸੋਲਾਂ ਹਜ਼ਾਰ ਤੇ ਤਿੰਨ ਸੌ ਰੁਪਈਏ ਦਾ, ਆਮਦਨ ਨਾਲੋਂ ਲਗਭਗ ਪੰਜ ਗੁਣਾ ਵੱਧ। ਗੁਜਰਾਤ ਹੁਕਮਰਾਨਾਂ ਦਾ ਆਪਣਾ ਸੂਬਾ, ਔਸਤਨ ਆਮਦਨ ਹੈ ਸੱਤ ਹਜ਼ਾਰ ਨੌ ਸੌ ਛੱਬੀ ਰੁਪਈਏ ਤੇ ਪ੍ਰਤੀ ਪਰਿਵਾਰ ਕਰਜ਼ਾ ਹੈ ਅਠੱਤੀ ਹਜ਼ਾਰ ਇੱਕ ਸੌ ਰੁਪਈਏ ਦਾ। ਮਹਾਰਾਸ਼ਟਰ ਦੇ ਵਿੱਚ ਔਸਤਨ ਆਮਦਨ ਹੈ ਸੱਤ ਹਜ਼ਾਰ ਤਿੰਨ ਸੌ ਛਿਆਸੀ ਰੁਪਈਏ ਤੇ ਕਰਜ਼ਾ ਹੈ ਚੁਰੰਜਾ ਹਜ਼ਾਰ ਸੱਤ ਸੌ ਰੁਪਈਏ ਪ੍ਰਤੀ ਪਰਿਵਾਰ ਦਾ। ਆਂਧਰਾ ਦਾ ਸੂਬਾ, ਕਰ ਆਮਦਨ ਹੈ ਪੰਜ ਹਜ਼ਾਰ ਨੌ ਸੌ ਉਣਾਸੀ ਰੁਪਈਏ ਤੇ ਕਰਜ਼ਾ ਹੈ ਇੱਕ ਲੱਖ ਤੇਈ ਹਜ਼ਾਰ ਚਾਰ ਸੌ ਦਾ ਪ੍ਰਤੀ ਪਰਿਵਾਰ, ਕਈ ਗੁਣਾ ਵੱਧ ਆਮਦਨ ਨਾਲੋਂ। ਹਰਿਆਣਾ ਖੁਸ਼ਹਾਲ ਸੂਬਾ, ਲੇਕਿਨ ਔਸਤਨ ਆਮਦਨ ਹੈ ਚੌਦਾਂ ਹਜ਼ਾਰ ਚਾਰ ਸੌ ਚੌਂਤੀ ਰੁਪਈਏ ਤੇ ਕਰਜ਼ਾ ਵਾ ਪ੍ਰਤੀ ਪਰਿਵਾਰ ਉਣਾਸੀ ਹਜ਼ਾਰ ਰੁਪਈਆ। ਪੰਜਾਬ ਬਹੁਤ ਖੁਸ਼ਹਾਲ ਸੂਬਾ, ਸਾਰੇ ਦੇਸ਼ 'ਚ ਕਿਹਾ ਜਾਂਦਾ, ਦੁਨੀਆ ਤੇ ਨਾਂ। ਔਸਤਨ ਆਮਦਨ ਹੈ ਅਠਾਰਾਂ ਹਜ਼ਾਰ ਉਣਾਹਠ ਰੁਪਈਏ ਸਿਰਫ ਤੇ ਔਸਤਨ ਕਰਜ਼ਾ ਪ੍ਰਤੀ ਪਰਿਵਾਰ ਹੈ ਇੱਕ ਲੱਖ ਉੱਨੀ ਹਜ਼ਾਰ ਪੰਜ ਸੌ ਰੁਪਈਆ। ਜਦੋਂ ਆਮਦਨ ਤੇ ਕਰਜ਼ੇ 'ਚ ਇੰਨਾ ਵੱਡਾ ਪਾੜਾ ਹੋਊਗਾ ਤੇ ਕਿਸਾਨਾਂ ਦੀ ਆਰਥਿਕ ਮੰਦਹਾਲੀ, ਸ਼ਾਹੂਕਾਰਾਂ ਤੇ ਬੈਂਕਾਂ ਦੀ ਜਲਾਲਤ ਤੇ ਅਖੀਰ ਖੁਦਕਸ਼ੀ ਉਹਦੇ ਵਾਸਤੇ ਇਹੋ ਹੀ ਰਾਹ ਬਚਦਾ। ਹੁਣ ਸਰਕਾਰ ਜੀਡੀਪੀ ਦਾ ਰੌਲਾ ਪਾਉਂਦੀ ਆ। ਜਦੋਂ ਵੀ ਕਿਸਾਨ ਜਾਂਦੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਮੁੱਦੇ ਤੇ ਘੁਮਾ ਲੈਂਦੇ ਆ, ਫਸਾ ਲੈਂਦੇ ਆ, ਕਿਉਂਕਿ ਕਿਸਾਨਾਂ ਨੂੰ ਪਤਾ ਹੀ ਨਹੀਂ ਜੀਡੀਪੀ ਦਾ ਮਤਲਬ ਕੀ ਹੈ। ਸਾਰੀ ਸਰਕਾਰੀ ਅਹਿਲਕਾਰ ਇੱਥੋਂ ਫੜਦੇ ਨੇ। ਮੈਂ ਤੁਹਾਨੂੰ ਉਹ ਸਥਿਤੀ ਵੀ ਸਪਸ਼ਟ ਕਰ ਦਿਆਂ, ਦੋ ਹਜ਼ਾਰ ਪੰਜ ਛੇ ਦੇ ਵਿੱਚ ਖੇਤੀਬਾੜੀ ਦੇ ਵਿੱਚ ਜਿਹੜੀ ਜੀਡੀਪੀ ਦਾ ਹਿੱਸਾ ਵਾ, ਕਰੋੜਾਂ ਰੁਪਈਆਂ 'ਚ ਮੈਂ ਗੱਲ ਕਰਾਂਗਾ, ਉਹ ਹੈ ਪੰਜ ਲੱਖ ਤਿੰਨ ਹਜ਼ਾਰ ਛੇ ਸੌ ਕਰੋੜ ਦਾ, ਤੇ ਕੁੱਲ ਭਾਰਤ ਦੀ ਜਿਹੜੀ ਜੀਡੀਪੀ ਆ ਉਹ ਹਲੇ ਹੈਗੀ ਆ ਬੱਤੀ ਲੱਖ ਤਰਵੰਜਾ ਹਜ਼ਾਰ ਇੱਕ ਸੌ ਕਰੋੜ ਦੀ। ਇਹਦਾ ਮਤਲਬ ਖੇਤੀ ਕਰਜ਼ੇ ਤੇ ਜੀਡੀਪੀ ਦੀ ਪ੍ਰਤੀਸ਼ਤ ਜਿਹੜੀ ਉਹ ਵੀਹ ਪ੍ਰਤੀਸ਼ਤ ਆ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਖੇਤੀਬਾੜੀ ਦੀ ਜੀਡੀਪੀ ਜਿਹੜੀ ਵੱਧ ਕੇ ਛੇ ਲੱਖ ਛੇ ਹਜ਼ਾਰ ਅੱਠ ਸੌ ਕਰੋੜ ਦੀ ਹੋ ਜਾਂਦੀ ਆ ਤੇ ਭਾਰਤ ਦੀ ਕੁੱਲ ਜੀਡੀਪੀ ਜਿਹੜੀ ਆ ਉਣੰਜਾ ਲੱਖ ਸੈਂਤੀ ਹਜ਼ਾਰ ਤੇ ਹੋ ਜਾਂਦੀ ਆ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਖੇਤੀਬਾੜੀ ਦੀ ਜੀਡੀਪੀ ਜਿਹੜੀ ਆ ਉਹ ਨੌ ਲੱਖ ਅਠਾਨਵੇਂ ਹਜ਼ਾਰ ਚਾਰ ਸੌ ਕਰੋੜ ਹੋ ਜਾਂਦੀ ਆ ਤੇ ਭਾਰਤ ਦੀ ਸਤਾਨਵੇਂ ਲੱਖ ਬਾਰਾਂ ਹਜ਼ਾਰ ਇੱਕ ਸੌ ਕਰੋੜ ਹੋ ਜਾਂਦੀ ਹੈ। ਸਤਾਰਾਂ ਅਠਾਰਾਂ ਦੇ ਵਿੱਚ ਖੇਤੀਬਾੜੀ ਦੀ ਜੀਡੀਪੀ ਦਸ ਲੱਖ ਸਤਾਸੀ ਹਜ਼ਾਰ ਕਰੋੜ ਦੀ ਹੋ ਜਾਂਦੀ ਆ ਤੇ ਭਾਰਤ ਦੀ ਇੱਕ ਸੌ ਸੱਤਰ ਕਰੋੜ ਪਚਾਨਵੇਂ ਹਜ਼ਾਰ ਲੱਖ ਦੀ ਹੋ ਜਾਂਦੀ ਹੈ। ਸੋ ਜੇ ਇਹਨਾਂ ਅੰਕੜਿਆਂ ਨੂੰ ਵਾਚੀਏ ਤੇ ਦੋ ਹਜ਼ਾਰ ਪੰਜ ਛੇ 'ਚ ਖੇਤੀਬਾੜੀ ਦੀ ਜੀਡੀਪੀ ਦਾ ਹਿੱਸਾ ਸੀ ਪੰਦਰਾਂ ਪਰਸੈਂਟ, ਦੋ ਹਜ਼ਾਰ ਦਸ ਗਿਆਰਾਂ 'ਚ ਹੋ ਗਿਆ ਬਾਰਾਂ ਪਰਸੈਂਟ, ਦੋ ਹਜ਼ਾਰ ਚੌਦਾਂ ਪੰਦਰਾਂ 'ਚ ਹੋ ਗਿਆ ਦਸ ਪਰਸੈਂਟ ਤੇ ਸੋਲਾਂ ਸਤਾਰਾਂ 'ਚ ਹੋ ਗਿਆ ਛੇ ਪੁਆਇੰਟ ਤਿੰਨ ਪਰਸੈਂਟ। ਇਹ ਕਿਉਂ ਹੋ ਗਿਆ? ਜੇ ਕਿਸਾਨਾਂ ਦੀ ਆਮਦਨ ਵੱਧ ਹੁੰਦੀ, ਉਹਨਾਂ ਕੋਲ ਪੈਸਾ ਹੁੰਦਾ ਤੇ ਜੀਡੀਪੀ ਦੇ ਵਿੱਚ ਵੀ ਉਹਨਾਂ ਦਾ ਹਿੱਸਾ ਵੱਧ ਹੁੰਦਾ। ਇਹ ਸਰਕਾਰੀ ਅੰਕੜੇ ਆ। ਸਰਕਾਰੀ ਨੀਤੀਆਂ ਦੇ ਅਨੁਸਾਰ ਕਿਸਾਨਾਂ ਨੂੰ ਕਰਜ਼ਾਈ ਬਣਾਉਣ ਲਈ ਤੇ ਕਰਜ਼ਾ ਦੇਣ ਵਾਲੀਆਂ ਸੰਸਥਾ ਦੀਆਂ ਉਹਨਾਂ ਪ੍ਰਤੀ ਉਦਾਰ ਨੀਤੀਆਂ ਜਿਹੜੀਆਂ ਵਾ, ਉਹਨਾਂ ਦੇ ਬਖੀਏ ਉਧੇੜਦੇ ਨੇ ਇਹ ਡਾਟੇ, ਇਹ ਅੰਕੜੇ। ਇਹੀ ਕਾਰਨ ਹੈ ਕਿਸਾਨਾਂ ਸਿਰ ਕਰਜ਼ੇ ਦੀ ਪੰਡ ਭਾਰੀ ਹੋ ਰਹੀ ਆ ਤੇ ਸਰਕਾਰ ਇਹੋ ਰੌਲਾ ਪਾਈ ਜਾ ਰਹੀ ਆ ਕਿ ਕਿਸਾਨਾਂ ਦਾ ਜਾਂ ਖੇਤੀ ਦਾ ਜੀਡੀਪੀ ਦੇ ਵਿੱਚ ਹਿੱਸਾ ਘਟ ਗਿਆ, ਘਟ ਰਿਹਾ। ਜੇ ਜੇ ਉਤਪਾਦਨ ਘਟਿਆ ਤੇ ਇਹਦਾ ਮਤਲਬ ਕਿਸਾਨ ਫਿਰ ਫਜ਼ੂਲ ਖਰਚੀ ਵੱਧ ਕਰ ਰਿਹਾ। ਇਹੀ ਚੀਜ਼ ਸਰਕਾਰ ਕਹਿ ਰਹੀ ਆ ਵੀ ਆਮਦਨ ਤੇ ਹੈਗੀ ਆ, ਕਿਸਾਨ ਕਰਜ਼ੇ ਲੈ ਕੇ ਫਜ਼ੂਲ ਖਰਚੀ ਕਰ ਰਹੇ ਆ, ਇਹ ਵਿਆਹਾਂ ਤੇ ਖਰਚ ਕਰ ਰਹੇ ਆ, ਇਹ ਭੋਗਾਂ ਮਰਗਾਂ ਤੇ ਖਰਚ ਕਰ ਰਹੇ ਆ, ਇਹ ਅਯਾਸ਼ੀਆਂ ਤੇ ਖਰਚ ਕਰ ਰਹੇ ਆ, ਮਹਿੰਗੀ ਮਸ਼ੀਨਰੀ ਰੱਖ ਰਹੇ ਆ। ਇੱਕ ਹੋਰ ਅੰਕੜਾ ਲੱਗਦਿਆਂ ਦੱਸਦਾ ਜਾਵਾਂ ਕਿ ਦੋ ਹਜ਼ਾਰ ਪੰਜ ਛੇ ਦੇ ਵਿੱਚ ਜਿਹੜਾ ਖੇਤੀ ਕਰਜ਼ਾ ਸੀ ਇੱਕ ਲੱਖ ਅੱਸੀ ਹਜ਼ਾਰ ਕਰੋੜ ਦਾ ਤੇ ਖੇਤੀ ਦੀ ਜੀਡੀਪੀ ਦੇ ਵਿੱਚ ਰਕਮ ਜਿਹੜੀ ਸੀ ਉਹ ਪੰਜ ਲੱਖ ਤਿੰਨ ਹਜ਼ਾਰ ਛੇ ਸੌ ਕਰੋੜ ਦੀ ਸੀ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਖੇਤੀ ਕਰਜ਼ਾ ਹੋ ਗਿਆ ਚਾਰ ਲੱਖ ਪੱਚੀ ਹਜ਼ਾਰ ਕਰੋੜ ਤੇ ਜੀਡੀਪੀ ਦੇ ਵਿੱਚ ਰਕਮ ਹੋ ਗਈ ਛੇ ਲੱਖ ਛੇ ਹਜ਼ਾਰ ਅੱਠ ਸੌ ਕਰੋੜ।
ਚੌਦਾਂ ਪੰਦਰਾਂ 'ਚ ਖੇਤੀ ਕਰਜ਼ਾ ਵੱਧ ਕੇ ਹੋ ਗਿਆ ਅੱਠ ਲੱਖ ਪੰਤਾਲੀ ਹਜ਼ਾਰ ਕਰੋੜ ਤੇ ਜੀ ਡੀ ਪੀ ਦੇ ਵਿੱਚ ਜਿਹੜੀ ਕਰੋੜਾਂ 'ਚ ਰਕਮ ਗਈ ਉਹ ਨੌਂ ਲੱਖ ਅਠਾਨਵੇਂ ਹਜ਼ਾਰ ਚਾਰ ਸੌ ਕਰੋੜ। ਸਤਾਰਾਂ ਅਠਾਰਾਂ ਦੇ ਵਿੱਚ ਖੇਤੀ ਕਰਜ਼ਾ ਦਸ ਲੱਖ ਕਰੋੜ ਤੋਂ ਵੱਧ ਗਿਆ ਤੇ ਦੂਜੇ ਪਾਸੇ ਜੀ ਡੀ ਪੀ ਦੇ ਵਿੱਚ ਦਸ ਲੱਖ ਸਤਾਸੀ ਹਜ਼ਾਰ ਕਰੋੜ ਦਾ ਹੋ ਗਿਆ। ਹੁਣ ਇਹ ਅੰਕੜੇ ਆਪਣੇ ਆਪ ਦੇ ਵਿੱਚ ਸਪਸ਼ਟ ਕਰਦੇ ਆ ਵੀ ਜੇ ਕਿਸਾਨਾਂ ਨੂੰ ਲਾਹੇਵੰਦ ਭਾਅ ਮਿਲਦੇ ਤੇ ਉਹਨਾਂ ਨੂੰ ਖੇਤੀ ਧੰਦੇ 'ਚੋਂ ਮੁਨਾਫਾ ਮਿਲਦਾ ਤੇ ਉਹਨਾਂ ਨੂੰ ਵਾਧੂ ਕਰਜ਼ੇ ਨਹੀਂ ਸੀ ਚੁੱਕਣੇ ਪੈਣੇ, ਵਾਧੂ ਵਿਆਜ ਦਾ ਭਾਰ ਨਹੀਂ ਸੀ ਚੁੱਕਣਾ ਪੈਣਾ, ਸਰਕਾਰ ਨੂੰ ਸਬਸਿਡੀ ਵਜੋਂ ਤਿੰਨ ਪ੍ਰਤੀਸ਼ਤ ਦਾ ਖਰਚਾ ਨਹੀਂ ਸੀ ਚੁੱਕਣਾ ਪੈਣਾ ਤੇ ਉਹੀ ਪੈਸਾ ਤਿੰਨ ਪ੍ਰਤੀਸ਼ਤ ਜਿਹੜਾ ਸੀਗਾ ਉਹ ਖੇਤੀ ਦੇ ਵਿਕਾਸ ਸੰਬੰਧੀ, ਨਵੀਆਂ ਖੋਜਾਂ ਸੰਬੰਧੀ ਉਹਨਾਂ ਦੇ ਖਰਚਿਆ ਜਾ ਸਕਦਾ ਸੀਗਾ। ਖੇਤੀ ਸਨਅਤਾਂ ਲਾਉਣ ਤੇ ਵਰਤਿਆ ਜਾ ਸਕਦਾ ਸੀ, ਪ੍ਰੋਸੈਸਿੰਗ ਯੂਨਿਟ ਲਾਉਣ ਤੇ ਖਰਚਿਆ ਜਾ ਸਕਦਾ ਸੀ, ਐਕਸਪੋਰਟ ਤੇ ਲੱਗ ਸਕਦਾ ਸੀ। ਭਾਰਤ ਦੀ ਖੇਤੀ 'ਚ ਪ੍ਰੋਸੈਸਿੰਗ ਸਿਰਫ ਚੌਦਾਂ ਪੰਦਰਾਂ ਪਰਸੈਂਟ ਹੋ ਰਹੀ ਆ, ਜਦੋਂ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਕਿਸਾਨਾਂ ਦੀ ਖੇਤੀ ਦਾ ਉਤਪਾਦਨ ਜਿਹੜਾ ਪਚਾਸੀ ਛਿਆਸੀ ਪਰਸੈਂਟ ਪ੍ਰੋਸੈਸ ਕਰਕੇ ਵੇਚਿਆ ਜਾਂਦਾ। ਜਿੰਨੀ ਪ੍ਰੋਸੈਸਿੰਗ ਹੋਏਗੀ ਓਨਾ ਹੀ ਕਿਸਾਨ ਦਾ ਮੁਨਾਫਾ ਵੱਧਦਾ। ਇਹੀ ਗੱਲ ਹੈ ਕਿ ਬੇਸ਼ੱਕ ਉੱਥੇ ਆਰਥਿਕਤਾ ਇੰਨੀ ਵਧੀਆ ਨਹੀਂ ਕਿਸਾਨਾਂ ਦੀ, ਪਰ ਫਿਰ ਵੀ ਖੁਦਕੁਸ਼ੀਆਂ ਦੀ ਨੌਬਤ ਉੱਥੇ ਨਹੀਂ ਹੈ। ਕਿਸਾਨਾਂ ਦੇ ਬੱਚਿਆਂ ਨੂੰ ਜੇ ਘਰੇ ਪ੍ਰੋਸੈਸਿੰਗ ਯੂਨਿਟ ਮਿਲ ਜਾਂਦੇ, ਇੱਥੇ ਰੁਜ਼ਗਾਰ ਮਿਲ ਜਾਂਦੇ ਤੇ ਉਹਨਾਂ ਨੂੰ ਬਾਹਰ ਨਹੀਂ ਸੀ ਜਾਣਾ ਪੈਣਾ, ਇੱਥੇ ਹੀ ਉਹਨਾਂ ਦੀ ਆਮਦਨ ਹੋ ਜਾਣੀ ਸੀਗੀ, ਇੱਥੇ ਹੀ ਰੁਜ਼ਗਾਰ ਮਿਲ ਜਾਂਦੇ, ਇੱਥੇ ਹੀ ਮਾੜਾ ਮੋਟਾ ਵਿਸਥਾਰ ਹੋ ਜਾਂਦਾ ਤੇ ਜੇ ਹੋ ਜਾਂਦਾ ਤੇ ਕਿਸਾਨ ਕੰਗਾਲ ਨਾ ਹੁੰਦਾ। ਉਹਨੂੰ ਕਈ ਪਾਸਿਆਂ ਦੀ ਮਾਰ ਪੈ ਰਹੀ ਆ, ਇੱਧਰ ਕਰਜ਼ੇ ਚੁੱਕਣੇ ਪੈ ਰਹੇ ਆ, ਵਿਆਜ ਭਰਨੇ ਪੈ ਰਹੇ ਆ, ਉੱਧਰ ਬੱਚਿਆਂ ਦੀਆਂ ਮਹਿੰਗੀਆਂ ਫੀਸਾਂ ਦੇਣੀਆਂ ਪੈ ਰਹੀਆਂ ਬਾਹਰਲੇ ਮੁਲਕਾਂ ਦੇ ਵਿੱਚ। ਸੋ ਮੇਰਾ ਇਹ ਮੰਨਣਾ ਹੈ ਕਿ ਇਹ ਸਾਰਾ ਕੁਝ ਸਰਕਾਰ ਦੀਆਂ ਨੀਤੀਆਂ ਕਾਰਨ ਹੋਇਆ। ਸਰਕਾਰ ਦੀਆਂ ਨੀਤੀਆਂ ਜਿਹੜੀਆਂ ਡਬਲਯੂ ਟੀ ਓ ਦੇ ਤਹਿਤ ਉਹਨਾਂ ਨੇ ਕੰਮ ਕੀਤੇ ਆ ਤੇ ਉਹਦੇ ਤਹਿਤ ਪ੍ਰੈਸ਼ਰ ਥੱਲੇ ਆ ਕੇ ਆਪਣੇ ਦੇਸ਼ ਦੇ ਕਿਸਾਨਾਂ ਦਾ ਗਲ ਘੁੱਟਿਆ ਵਾ, ਜਿਹਦੇ ਕਰਕੇ ਅੱਜ ਇਹ ਨੌਬਤ ਆ ਗਈ ਹੈ ਕਿ ਕਿਸਾਨ ਦਿੱਲੀ ਨੂੰ ਕੂਚ ਕਰ ਰਿਹਾ ਤੇ ਰਸਤੇ ਦੇ ਵਿੱਚ ਬਾਰਡਰਾਂ ਵਾਂਗੂ ਕਿੱਲ ਲਾਏ ਗਏ ਨੇ, ਬੈਰੀਕੇਡ ਲਾਏ ਗਏ ਨੇ, ਕੰਧਾਂ ਕੱਢੀਆਂ ਗਈਆਂ ਨੇ, ਲੋਹੇ ਦੇ ਬੈਰੀਅਰ ਬਣਾਏ ਗਏ ਨੇ, ਖੱਡੇ ਮਾਰੇ ਗਏ ਨੇ। ਇਸ ਤਰ੍ਹਾਂ ਤਾਂ ਕੋਈ ਦੁਸ਼ਮਣ ਦੇਸ਼ ਨਾਲ ਨਹੀਂ ਕਰਦਾ। ਜੇ ਤੁਹਾਡੇ ਆਪਣੇ ਹੀ ਕਿਸਾਨ ਨੇ ਤੁਹਾਡੀਆਂ ਹੀ ਨੀਤੀਆਂ ਕਾਰਨ ਉਹ ਕਰਜ਼ੇ ਥੱਲੇ ਦੱਬ ਗਏ ਨੇ ਤੇ ਉਹਨਾਂ ਨੂੰ ਕੱਢਣਾ ਕਿਸ ਨੇ ਹੈ? ਇਹ ਸਵਾਲ ਹੈ ਬੜਾ ਵੱਡਾ। ਜੇ ਸਾਰਾ ਐਪੀਸੋਡ ਲੈ ਕੇ ਚੱਲਾਂਗੇ ਬਹੁਤ ਲੰਬਾ ਹੋ ਜਾਏਗਾ। ਮੈਂ ਆਪ ਜੀ ਨੂੰ ਇਸ ਮੁਸ਼ਕਲ ਚੋਂ ਨਿਕਲਣ ਦਾ ਹੱਲ ਵੀ ਦੱਸਾਂਗਾ ਔਰ ਸਰਕਾਰ ਦੇ ਅੰਕੜਿਆਂ ਮੁਤਾਬਕ ਹੀ ਦੱਸਾਂਗਾ, ਪਰ ਅੱਜ ਦੀ ਕਿਸ਼ਤ 'ਚ ਇੱਥੇ ਫਤਿਹ ਬੁਲਾਉਂਦੇ ਹਾਂ। ਅਗਲੀ ਕਿਸ਼ਤ 'ਚ ਦੱਸਾਂਗੇ ਕਿ ਕਿਸਾਨਾਂ ਦੀਆਂ ਇਹਨਾਂ ਮੁਸ਼ਕਲਾਂ ਦਾ ਕੀ ਹੱਲ ਹੈ ਤੇ ਕਿਵੇਂ ਹੋਏਗਾ। ਤਦ ਤੱਕ ਲਈ ਖਿਮਾ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।